ਅੱਜ ਲੁਧਿਆਣਾ ਸ਼ਹਿਰ ਦੇ ਬਰਨ ਜਿਮ ਵਿਖੇ ਕਸਰਤ ਕਰਨ ਨੂੰ ਲੈ ਕੇ ਦੋ ਨੌਜਵਾਨਾਂ ਵਿੱਚ ਹੱਥੋਂ-ਪਾਈ ਹੋ ਗਈ, ਜਿਸ ਦੌਰਾਨ ਇੱਕ ਨਾਮਧਾਰੀ ਸਿੱਖ ਨੌਜਵਾਨ ਦੀ ਦਸਤਾਰ ਦੀ ਬੇਅਦਬੀ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਪੀੜਿਤ ਨੌਜਵਾਨ ਨੇ ਦੱਸਿਆ ਕਿ ਅੱਜ ਸਵੇਰ ਕਰੀਬ 8:30 ਵਜੇ ਜਦੋਂ ਕਸਰਤ ਕਰ ਰਿਹਾ ਸੀ ਤਾਂ ਗੌਰਵ ਸਚਦੇਵਾ ਵੱਲੋਂ ਉਸ ਨੂੰ ਉੱਠਣ ਲਈ ਕਿਹਾ ਗਿਆ ਅਤੇ ਜਦ ਉਸ ਵੱਲੋਂ 2 ਮਿੰਟ ਦਾ ਸਮਾਂ ਮੰਗਿਆ ਗਿਆ ਤਾਂ ਉਕਤ ਨੌਜਵਾਨ ਨੇ ਉਸ ਉੱਪਰ ਹਮਲਾ ਕਰ ਦਿੱਤਾ ਅਤੇ ਉਸ ਦੀ ਦਸਤਾਰ ਦੀ ਵੀ ਬੇਅਦਬੀ ਕੀਤੀ ਗਈ। ਨੌਜਵਾਨ ਵੱਲੋਂ ਪੁਲਿਸ ਕੋਲ ਪਹੁੰਚ ਕੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਕੀ ਨਾਮ ਹੈ ਤੁਹਾਡਾ ਜੀ?
ਹਜ਼ਾਰਾ ਸਿੰਘ।
ਅੱਛਾ, ਕਿਹੜੇ ਜਿਮ 'ਚ ਤੁਸੀਂ ਗਏ ਸੀ? ਕਦੋਂ ਦੀ ਘਟਨਾ ਹੈ ਜੀ ਇਹ ਜਿਹੜੀ ਵੀਡੀਓ ਸਾਹਮਣੇ viral?
ਬਰਨ ਜਿਮ 'ਚ 32 ਸੈਕਟਰ ਜਿਹੜਾ ਮੋਤੀ ਮਹਿਲ ਦੇ ਨਾਲ ਆ, ਉੱਥੇ ਦੀ ਘਟਨਾ ਜੀ ਇਹ। ਸਵੇਰੇ ਮੈਂ ਜਿਮ ਲਗਾ ਰਿਹਾ ਸੀਗਾ 8, 8:30 ਵਜੇ ਦੇ ਕਰੀਬ ਤੇ ਇਹ ਮੇਰੇ ਕੋਲ ਆਇਆ ਗੌਰਵ ਸਚਦੇਵਾ। ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ? ਮੈਂ ਕਿਹਾ ਭਾਜੀ 1-2 ਮਿੰਟ ਲੱਗਣੇ ਆ। ਉਸ ਤੋਂ ਬਾਅਦ ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਮੇਰੀ ਪੱਗ ਉਤਾਰਤੀ। ਸਾਡਾ ਨਾਮਧਾਰੀ ਸਮਾਜ ਬਹੁਤ ਵੱਡਾ ਹੈ, ਅਸੀਂ ਉੱਥੇ ਤੱਕ ਇਹ ਗੱਲ ਜਾਊਗੀ, ਹੁਣ ਸਾਨੂੰ ਇਨਸਾਫ ਚਾਹੀਦਾ।
ਤੇ ਲੱਗਦਾ ਦਸਤਾਰ ਦੀ ਬੇਅਦਬੀ ਕੀਤੀ?
ਬਿਲਕੁਲ ਬੇਅਦਬੀ ਕੀਤੀ ਜੀ, ਦਸਤਾਰ ਮੇਰੀ ਥੱਲੇ ਡਿੱਗੀ। ਤੁਸੀਂ ਵੀਡੀਓ ਚੈੱਕ ਕਰੋ, ਵੀਡੀਓ 'ਚ ਦਿਖਦਾ ਸਾਰਾ ਕੁਝ।
ਅੱਛਾ, ਜਿਵੇਂ ਗੁੰਡਾਗਰਦੀ ਤੇ ਲੱਗਦਾ ਨਹੀਂ ਜਿਹੜੇ ਜਿਮ ਦੀ ਵੀ ਸਿਕਿਉਰਿਟੀ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਜਿਮ ਦੀ, ਦੋ ਚਾਰ ਟ੍ਰੇਨਰ ਕੋਲ ਖੜੇ ਹੋਣੇ ਚਾਹੀਦੇ ਆ। ਤੇ ਮਾਮਲਾ ਜੇ ਹੋਇਆ ਤਾਂ ਉਹਨਾਂ ਦੇ ਹੋਣਾ ਹੀ ਨਹੀਂ ਚਾਹੀਦਾ ਉਹਨਾਂ ਦੇ ਹੁੰਦਿਆਂ ਹੋਇਆ ਇਹ।
ਥਾਣੇ ਦਰਖਾਸਤ ਦਿੱਤੀ ਸੀ ਹੁਣ?
ਦਰਖਾਸਤ ਦੇ ਕੇ ਆਏ ਆ ਜੀ।
ਮੰਗ ਕੀ ਹੈ?
ਮੰਗ ਇਹ ਇਨਸਾਫ ਚਾਹੀਦਾ, ਬਣਦੀ ਕਾਰਵਾਈ ਕੀਤੀ ਜਾਵੇ।
ਪੁਲਿਸ ਦਾ ਕੀ ਕਹਿਣਾ ਜੀ?
ਪੁਲਿਸ ਨੂੰ ਪਰਚਾ ਕਰਵਾਇਆ ਜੀ, ਹੁਣੇ ਲਿਖਾ ਕੇ ਆਏ ਅੰਦਰ ਕੰਪਲੇਂਟ।
ਤੁਹਾਡੀ ਭਾਜੀ ਕੋਈ ਨਿੱਜੀ ਰੰਜਿਸ਼ ਹੈ ਅਗਲੇ ਨਾਲ?
ਨਹੀਂ, ਕੋਈ ਰੰਜਿਸ਼ ਨਹੀਂ ਜੀ, ਕੋਈ ਰੰਜਿਸ਼ ਨਹੀਂ, ਬਸ ਐਕਸਾਈਜ਼ ਲਾਉਣ ਚਾਹੀਦਾ ਜਿੱਦਾਂ ਰੈਂਡਮ ਪੀਪਲ ਨੇ, ਹੋਰ ਕੀ ਆ।
ਅੱਗੇ ਵੀ ਕੋਈ ਬੋਲਚਾਲ ਵਗੈਰਾ ਹੁੰਦੀ ਹੈ?
ਨਹੀਂ, ਕੋਈ ਬੋਲਚਾਲ ਨਹੀਂ ਹੋਈ ਜੀ।
ਹਾਂ, ਅੱਗੇ ਵੀ ਇਦਾਂ ਦੇ ਕੋਈ ਸਿਲਸਿਲੇ ਚੱਲਦੇ ਪਏ ਆ ਉੱਥੇ?
ਨਹੀਂ, ਹੁੰਦੀਆਂ ਰਹਿੰਦੀਆਂ ਉਹਨਾਂ ਦੀਆਂ, ਲੋਕ ਹੋਰਾਂ ਦੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ, ਆਪਾਂ ਤਾਂ ਆਪਣੀ ਐਕਸਰਸਾਈਜ਼ ਲਾਈ ਦੀ ਚੱਲ ਜਾਈਦਾ। ਜਿਮ ਦੀ ਰਿਸਪੌਂਸਿਬਿਲਟੀ ਵੀ ਬਣਦੀ ਆ ਵੀ ਉਹ।
ਨੌਜਵਾਨ ਹੈ ਕੌਣ ਹੈ ਜਿਹਨੇ ਹਮਲਾ ਕੀਤਾ?
ਗੌਰਵ ਸਚਦੇਵਾ।
ਅੱਛਾ ਜੀ।
ਅੱਛਾ, ਕਰਦਾ ਕੀ ਹੈ ਉਹ?
ਪਤਾ ਨਹੀਂ ਜੀ, ਮੈਂ ਨਹੀਂ ਜਾਣਦਾ ਉਹਨੂੰ।
ਕੋਈ ਹਥਿਆਰ ਵੀ ਸੀ ਉਹਦੇ ਕੋਲ?
ਹੋ ਸਕਦਾ ਹੋਵੇ, ਮੈਨੂੰ ਕੀ ਪਤਾ ਸੀ। ਮੈਂ ਫਿਰ ਤਾਂ ਹੀ ਮੈਂ ਕੁਝ ਨਹੀਂ ਕੀਤਾ ਹੈਗਾ, ਮੈਂ ਅਨਕੌਂਸ਼ੀਅਸ ਹੋ ਗਿਆ ਜਦੋਂ ਉਹਨੇ ਇੱਦਾਂ ਕੀਤਾ, ਮੇਰੀ ਪੱਗ ਉਤਰ ਗਈ। ਫਿਰ ਮੈਂ ਚੰਗਾ ਨਹੀਂ ਸਮਝਿਆ ਵੀ ਪੱਗ ਉਤਰੀ 'ਚ ਮੈਂ ਇੱਧਰ ਉੱਧਰ ਘੁੰਮਾਂ। ਫਿਰ ਮੈਂ ਨੀਚੇ ਜਾ ਕੇ ਪੱਗ ਆਪਣੀ ਪਹਿਲਾਂ ਬੰਨੀ, ਉਸ ਤੋਂ ਬਾਅਦ ਮੈਂ ਥੋੜ੍ਹਾ ਹੋਸ਼ 'ਚ ਆਇਆ, ਫਿਰ ਮੈਂ ਗੱਲਬਾਤ ਕੀਤੀ, ਆਪਣੇ ਫਰੈਂਡ ਨੂੰ ਦੱਸਿਆ ਵੀ ਇੱਦਾਂ ਹੋਇਆ, ਇੱਦਾਂ ਹੋਇਆ। ਫਿਰ ਉਹ ਮੇਰੇ ਸਾਰੇ ਫਰੈਂਡ ਆ ਗਏ। ਹੁਣ ਅਸੀਂ MLR ਕਟਾਉਣ ਗਏ ਸੀ ਪਹਿਲਾਂ ਸਿਵਲ ਹਸਪੀਟਲ ਸਵੇਰੇ, ਉਹ ਸਾਡੇ ਤੋਂ ਪਹਿਲਾਂ ਪਹੁੰਚੇ ਹੋਏ ਸੀ ਉੱਥੇ, ਜਦ ਕਿ ਕਸੂਰ ਵੀ ਉਹਨਾਂ ਦਾ, ਸਾਡੇ ਤੋਂ ਪਹਿਲਾਂ ਉਹ ਪਹੁੰਚੇ ਹੋਏ ਸੀ ਉੱਥੇ। ਇੱਥੇ ਵੀ ਦਰਖਾਸਤ ਦੇਣ ਆਏ ਆ 7 ਨੰਬਰ 'ਚ, ਉਹਨਾਂ ਦਾ ਦੇਣਾ ਤਾਂ ਬਣਦਾ ਨਹੀਂ, ਕੀਤਾ ਤਾਂ ਮੇਰੇ ਨਾਲ ਸਾਰਾ ਕੁਝ ਉਹਨਾਂ ਨੇ।
ਤੇ ਲੱਗਦਾ ਨਹੀਂ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਹੋ ਸਕਦਾ?
ਹੋ ਸਕਦਾ ਜੀ, ਕੀ ਕਹਿ ਸਕਦੇ ਹਾਂ ਆਪਾਂ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਕੀ ਮਾਮਲਾ ਹੈ, ਕੀ ਕਹਿਣਾ ਚਾਹੋਗੇ ਕਿ?
ਮਾਮਲਾ ਹੈ ਜੀ, ਨਾਮਧਾਰੀ ਸਮਾਜ ਦਾ ਮੁੰਡਾ ਹੈ। ਨੇਕ ਸ਼ਰੀਫ ਇਨਸਾਨ ਹੈ, ਸਮਾਜਿਕ ਕਾਰਜ ਵੀ ਬਹੁਤ ਕਰਦਾ, ਰਿਲੀਜੀਅਸ ਵੀ ਬਹੁਤ ਕਰਦਾ। ਤੇ ਮੁੰਡੇ ਦਾ ਮੈਨੂੰ ਸਵੇਰੇ ਫੋਨ ਆਇਆ ਕਿ ਇੱਦਾਂ ਇੱਦਾਂ ਭਾਜੀ ਇਹ ਗੱਲ ਹੋਈ ਹੈ। ਮੈਂ ਜਿਮ ਲਾ ਰਿਹਾ ਸੀਗਾ ਤੇ ਮੁੰਡੇ ਨੇ ਮੇਰੇ ਚਪੇੜਾਂ ਮਾਰੀਆਂ ਤੇ ਮੇਰੀ ਦਸਤਾਰ ਪੈਰਾਂ 'ਚ ਗਿਰ ਗਈ। ਮੈਨੂੰ ਬੜਾ ਰੋਸ਼ ਹੋਇਆ ਕਿ ਇੰਨਾ ਵੱਡਾ ਸਿੱਖ ਸਮਾਜ ਹੈ ਤੇ ਕਿਸੇ ਦੀ ਪੱਗ ਪੈਰਾਂ 'ਚ ਰੋਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਜਦ ਇਹ ਗੱਲ ਦਾ ਪਤਾ ਲੱਗਿਆ ਤੇ ਮੈਂ ਪਹੁੰਚਿਆ।
ਫਿਰ ਮੈਂ ਪਹੁੰਚ ਕੇ ਗੱਲਬਾਤ ਕੀਤੀ, SHO ਸਾਹਿਬ ਨੂੰ ਮਿਲਿਆ। SHO ਸਾਹਿਬ ਮੈਨੂੰ ਕਹਿੰਦੇ ਕਿ ਭਾਈ ਤੁਸੀਂ ਆਪਣੇ ਬਿਆਨ ਦਿਓ। ਅਸੀਂ ਬਿਆਨ ਦਿੱਤੇ ਹੈ। ਜੇ ਸਾਡੇ ਜੋ ਜੈਨੂਅਨ ਅਫੈਂਸ ਨਹੀਂ ਲਾਵਾਂਗੇ, ਸਾਡੀ ਸਾਰੀ ਭੈਣੀ ਸਾਹਿਬ ਵੀ ਗੱਲ ਹੋ ਗਈ ਹੈ, ਭੈਣੀ ਸਾਹਿਬ ਦੀ ਬਰਾਦਰੀ, ਸਾਡਾ ਸਾਰਾ ਸਮਾਜ, ਬੇਸ਼ੱਕ ਅਸੀਂ ਹਿੰਦੂ ਹੈ, ਜੈਨੀ ਹੈ, ਫਿਰ ਵੀ ਇਹਨਾਂ ਨਾਲ ਖੜੇ ਹੈ। ਜੇ ਕੋਈ ਦਸਤਾਰ ਦੀ ਕਿਸੇ ਦੀ ਵੀ ਜਾਏਗੀ ਤਾਂ ਅਸੀਂ ਬਰਾਬਰ ਖੜਾਂਗੇ, ਹੱਕ ਦੀ ਲੜਾਈ ਪੂਰੀ ਲੜਾਂਗੇ।
ਲੱਗਦਾ
ਅਗਰ ਇਨਸਾਫ ਨਹੀਂ ਮਿਲਦਾ, ਅਗਲੀ ਰਣਨੀਤੀ ਕੀ ਤੁਹਾਡੀ?
ਅਗਲੀ ਰਣਨੀਤੀ ਸੀਪੀ ਦਫ਼ਤਰ ਦਾ ਘਿਰਾਵ ਕਰਾਂਗੇ ਜੀ। ਅਸੀਂ ਆਪਣੀ ਵੀਡੀਓ ਸੀਪੀ ਸਾਹਿਬ ਨੂੰ, ਜੁਆਇੰਟ ਕਮਿਸ਼ਨਰ ਨੂੰ, ਐਸਪੀ ਸਾਹਿਬ ਨੂੰ, SHO ਸਾਹਿਬ ਨੂੰ, ਸਭ ਨੂੰ ਵੀਡੀਓ viral ਕਰਤੀ ਹੈ। ਤੇ ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਬਣਦੇ ਅਫੈਂਸ ਆ ਉਹ ਲੱਗਣੇ ਚਾਹੀਦੇ ਨੇ। ਜੇ ਅੱਜ ਸ਼ਾਮ ਤੱਕ ਸਾਨੂੰ ਨਹੀਂ ਮਿਲਿਆ, ਕੱਲ੍ਹ ਸਵੇਰੇ ਸਾਰੇ ਅਸੀਂ ਸੀਪੀ ਦਫ਼ਤਰ ਪਹੁੰਚਾਂਗੇ ਤੇ ਜੋ ਬਣਦੀ ਹੈ ਕਾਰਵਾਈ ਅਸੀਂ ਕਰਵਾਉਣਾ ਚਾਹੁੰਦੇ
ਸਰ, ਲੱਗਦਾ ਨਹੀਂ ਕਿਤੇ ਨਾ ਸਮਾਜ ਨੂੰ ਕਿਤੇ ਨਾ ਠੇਸ ਪਹੁੰਚੀ ਹੈ ਇਹ ਵਿਅਕਤੀਆਂ ਦੇ ਵੱਲੋਂ ਇੰਨਾ ਗੁੱਸਾ, ਹੰਕਾਰ, ਉਤੋਂ ਜਿਮ ਦੀ ਲਾਪਰਵਾਹੀ ਕਿਸ ਤਰ੍ਹਾਂ ਦੇਖਦੇ ਹੋ?
ਹਾਂ। ਜਿੰਮ ਦੀ ਲਾਪਰਵਾਹੀ ਤਾਂ ਬਹੁਤ ਹੈ ਜੀ। ਹੁਣ ਕੋਈ ਬੰਦਾ ਤੁਹਾਨੂੰ ਸਾਲ ਦੀ ਫੀਸ ਦੇ ਰਿਹਾ, ਤੁਹਾਡੇ ਕੋਲ 2 ਸਾਲ ਦਾ ਕਸਟਮਰ ਹੈਗਾ, ਤੁਹਾਡੇ ਜਿੰਮ ਦੇ ਵਿੱਚ ਰੈਗੂਲਰ ਆ ਰਿਹਾ, ਜੇ ਉਹ ਬੱਚੇ ਦੇ ਨਾਲ ਅੱਜ ਛੋਟਾ ਜਿਹਾ ਹਾਦਸਾ, ਚਪੇੜਾ ਮਾਰ ਕੇ ਪੱਗ ਲਾਹੀ ਹੈ, ਕੱਲ੍ਹ ਨੂੰ ਤਾਂ ਉਹਦਾ ਸਿਰ ਪਾੜ ਦਿੰਦੇ। ਉਹਦੇ ਛੋਟੇ ਛੋਟੇ ਜਵਾਕ ਹੈ, ਕੌਣ ਦੇ ਜਵਾਬਦੇਹੀ ਹੈਗਾ? ਜੇ ਜਿੰਮ, ਮੈਂ ਤਾਂ ਇਹ ਕਹਾਂਗਾ ਕਿ ਜਿੱਥੇ ਕਾਰਵਾਈ ਇਹਦੇ ਨਾਲ ਇਹ ਮੁੰਡੇ ਤੇ ਹੋਣੀ ਚਾਹੀਦੀ ਹੈ, ਜਿੰਮ ਵਾਲਿਆਂ ਤੇ ਵੀ ਕੀਤੀ ਜਾਵੇ।
ਮੰਗ ਕਰਦੇ ਹੋ? ਕੋਈ ਅੰਦਰ ਲਿਖਾਇਆ ਕਿ ਕੋਈ ਇੱਦਾਂ ਜਿਮ ਤੇ ਕੋਈ?
ਅਸੀਂ ਇੱਦਾਂ ਕੀਤਾ ਨਹੀਂ ਹੈ ਜੀ ਹਜੇ। ਜਿੰਮ ਸਾਡੇ ਨਾਲ ਕੋਆਪਰੇਟ ਕਰ ਰਿਹਾ। ਜੇ ਕੋਆਪਰੇਟ ਨਹੀਂ ਕਰੇਗਾ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਅੱਛਾ, ਕਿਤੇ ਸਮਾਜ ਨੂੰ ਵੀ ਠੇਸ ਪਹੁੰਚੀ ਹੈ?
ਬਹੁਤ ਸਮਾਜ ਨੂੰ ਠੇਸ ਪਹੁੰਚੀ ਹੈ ਜੀ, ਸਾਨੂੰ ਖੁਦ ਠੇਸ ਪਹੁੰਚੀ ਹੈ। ਅਸੀਂ ਸਿੱਖ ਸਮਾਜ ਦਾ, ਜੈਨ ਸਮਾਜ ਦੇ ਹੋਣ ਤੋਂ ਬਾਵਜੂਦ ਬਹੁਤ ਸਤਿਕਾਰ ਕਰਦੇ ਹਾਂ, ਸਾਡੇ ਪਰਿਵਾਰ ਵਾਲੇ ਸਤਿਕਾਰ ਕਰਦੇ ਆ। ਜੇ ਇਨ ਕੇਸ ਕੋਈ ਵੀ ਇੱਦਾਂ ਦਾ ਕੰਮ ਕਰਦਾ, ਅਸੀਂ ਕਹਿੰਦੇ ਕਿ ਕੋਈ ਵੀ ਸਮਾਜ ਤੋਂ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਚਾਹੇ ਇਹਦੇ ਪਿੱਛੇ ਕੋਈ ਪੋਲੀਟੀਕਲ ਪ੍ਰੈਸ਼ਰ ਆਵੇ, ਚਾਹੇ ਕੋਈ ਵੀ ਲੋਕ ਆ ਜਾਣ, ਅਸੀਂ ਇਹਨੂੰ ਮਾਫ ਨਹੀਂ ਕੀਤਾ ਜਾਏਗਾ।
ਤਾਂ ਇਹ ਲੜਾਈ ਦਾ ਕਾਰਨ ਕੀ ਰਿਹਾ ਜੀ? ਕਾਰਨ ਪਤਾ ਲੱਗਿਆ?
ਕਾਰਨ ਕੁਛ ਨਹੀਂ ਸੀਗਾ ਜੀ, ਬਸ ਬੰਦੇ ਦੀ ਈਗੋ ਸੀਗੀ ਕਿ ਮੈਨੂੰ 2 ਮਿੰਟ ਤੂੰ ਜਿੰਮ ਨਹੀਂ ਲਾਉਣ ਦਿੱਤਾ। 2 ਮਿੰਟ ਉਹਨੇ ਕਹਤਾ ਕਿ 2 ਮਿੰਟ ਬਾਅਦ ਮੈਂ ਦਿੰਦਾ। ਉਹਨੇ ਈਗੋ ਚ ਆ ਕੇ ਉੱਥੇ ਮਾਹੌਲ ਇਹੋ ਜਿਹਾ ਬਣਿਆ ਹੋਇਆ ਸੀਗਾ, ਫੁਕਰੇਬਾਜ਼ੀ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਾਤਾ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਮੈਂ ਬਹੁਤ ਵੱਡਾ ਹਾਂ।
ਠੀਕ ਹੈ ਜੀ।